ਸ਼ਹੀਦਾਂ ਵਾਲੇ ਗੁਰਦੁਆਰਾ ਸਾਹਿਬ ਉਹਨਾਂ ਦੀ ਸੇਵਾ ਸੀ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ। ਤਾਂ ਇੱਕ ਮਹਾਂਪੁਰਸ਼ਾਂ ਦੀ ਬਰਸੀ ਉਹਨੂੰ ਅਚਨਚੇਤ ਚੇਤੇ ਆਈ। ਉੱਥੋਂ ਸੇਵਾ ਤੋਂ ਦਸ ਕੁ ਵਜੇ ਉਹਨੂੰ ਅਚਨਚੇਤ ਚੇਤੇ ਆਇਆ ਕਿ ਹਰ ਸਾਲ ਅਸੀਂ ਉਸ ਸਮਾਗਮ ਤੇ ਜਾਈਦਾ, ਉਹ ਸਮਾਗਮ ਅੱਜ ਹੈ। ਤਾਂ ਜਦੋਂ ਉਹਦੇ ਮਨ ਵਿੱਚ ਇਸ ਤਰ੍ਹਾਂ ਖਿਆਲ ਆਇਆ, ਉਹ ਕਹਿੰਦਾ ਭਾਈ ਸਾਹਿਬ ਜੀ ਉਸੇ ਵਕਤ ਮੈਂ ਕਿਹਾ ਵੀ ਦਸ ਵਜੇ ਮੇਰੀ ਡਿਊਟੀ ਖਤਮ ਹੋਣੀ ਹੈ ਤੇ ਮੈਂ ਹੁਣ ਘਰ ਜਾਣ ਦੀ ਬਜਾਏ ਬੱਸ ਪਕੜਾਂਗਾ ਤੇ ਸਿੱਧਾ ਬਟਾਲੇ ਚੱਲ ਜਾਵਾਂਗਾ। ਕਹਿਣ ਲੱਗਾ ਬੜੀ ਹੈਰਾਨਗੀ ਹੋਈ ਕਿ ਜਦੋਂ ਅਸੀਂ ਅੰਦਰ ਡਿਊਟੀ ਤੇ ਆਈਦਾ ਤੇ ਜਿਹੜੇ ਕੱਪੜਿਆਂ ਵਿੱਚ ਪਰਸ ਹੁੰਦਾ ਪੈਸੇ ਪਾਉਣ ਵਾਲਾ, ਉਹ ਆਪਣੇ ਕਮਰੇ ਵਿੱਚ ਟੰਗ ਦੇਈਦਾ ਤੇ ਦੂਜੇ ਕੱਪੜੇ ਪਾ ਕੇ ਡਿਊਟੀ ਦੇਈਦੀ ਹੈ, ਕਿਉਂਕਿ ਇਹ ਡਿਊਟੀ ਦਾ ਨੇਮ ਹੈ ਕਿ ਕੋਈ ਬੰਦਾ ਇਸ ਤਰ੍ਹਾਂ ਹੇਰਾ ਫੇਰੀ ਨਾ ਕਰੇ। ਡਿਊਟੀ ਦੌਰਾਨ ਉਹਦੇ ਕੋਲ ਪੈਸੇ ਨਹੀਂ ਹੋਣੇ ਚਾਹੀਦੇ। ਤਾਂ ਉਹ ਕਹਿੰਦਾ ਇਹ ਮੇਰਾ ਨੇਮ ਸੀ, ਤਾਂ ਸਿਰਫ ਮੈਂ ਸੌ ਡੇਢ ਸੌ ਰੁਪਈਆ ਮੇਰੀ ਜੇਬ ਵਿੱਚ, ਬਾਕੀ ਪਰਸ ਮੇਰਾ ਜਿਹੜਾ ਉਹ ਕਮਰੇ ਵਿੱਚ ਸੇਵਾ ਵਿੱਚ ਸੀ। ਦਸ ਵਜੇ ਡਿਊਟੀ ਖਤਮ ਹੋਈ, ਮੈਨੂੰ ਧਿਆਨ ਹੀ ਨਾ ਰਿਹਾ ਕਿ ਉੱਧਰੋਂ ਕੱਪੜੇ ਬਦਲਨੇ ਨੇ। ਤਾਂ ਕਹਿੰਦਾ ਮੈਂ ਉਹਨਾਂ ਵਸਤਰਾਂ ਵਿੱਚ ਹੀ ਦਵਾ ਦਵ ਬਾਹਰ ਨਿਕਲਿਆ, ਆਟੋ ਲੈ ਕੇ ਬੱਸ ਚੜ੍ਹ ਗਿਆ। ਤਾਂ ਜੇਬ ਵਿੱਚ ਹੱਥ ਮਾਰਿਆ, ਉਹ ਸੌ ਡੇਢ ਸੌ ਰੁਪਈਆ ਉਹਨੇ ਉਹਦਾ ਕਿਰਾਇਆ ਲਾਇਆ, ਪਹੁੰਚ ਗਿਆ। ਫਿਰ ਮਨ ਵਿੱਚ ਆਇਆ ਜਦੋਂ ਹਰੇਕ ਸਾਲ ਆਈਦਾ ਤਾਂ ਜਿਹੜਾ ਦਸਵੰਧ ਹੁੰਦਾ ਉਹਦੇ ਵਿੱਚੋਂ ਕੋਈ ਨਾ ਕੋਈ ਰਸਦਾਂ ਲੈ ਕੇ ਆਈਦੀਆਂ ਨੇ, ਕੋਈ ਨਾ ਕੋਈ ਚੀਜ਼ ਇਸ ਸਥਾਨ ਤੇ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਦਾ ਸਥਾਨ ਹੈ ਬਟਾਲੇ, ਉਹਨਾਂ ਦੀ ਸ਼ਰਧਾ ਸੀ, ਉਹ ਲੈ ਕੇ ਜਾਂਦੇ ਸਨ। ਤਾਂ ਕਹਿੰਦਾ ਭਾਈ ਸਾਹਿਬ ਜੀ ਇਸ ਸਾਲ ਕਾਹਲੀ ਵਿੱਚ ਚੇਤੇ ਆਇਆ, ਉਸੇ ਸਮੇਂ ਚੇਤੇ ਆਇਆ ਕਿ ਉੱਥੇ ਪਹੁੰਚਣਾ, ਪੈਸੇ ਵੀ ਕੋਲ ਨਾ, ਕੋਈ ਰਸਦਾਂ ਵੀ ਨਾ ਲਈਆਂ, ਡੇਢ ਸੌ ਰੁਪਈਆ ਤਾਂ ਆਉਣ ਜਾਣ ਦਾ ਕਿਰਾਇਆ ਹੀ ਸੀ ਬਸ। ਜਦੋਂ ਉੱਥੇ ਪਹੁੰਚੇ ਤਾਂ ਕਹਿੰਦਾ ਦਰਬਾਰ ਵਿੱਚ ਮੈਂ ਗਿਆ, ਇੱਧਰੋਂ ਉੱਧਰੋਂ ਸੇਵਾ ਕਰਕੇ ਦਰਸ਼ਨ ਕਰਕੇ, ਤਾਂ ਜਿਹੜਾ ਸਟੇਜ ਸੈਕਟਰੀ ਸੀ, ਕੋਈ ਜਥਾ ਕਹਿੰਦਾ ਕੈਂਸਲ ਹੋ ਗਿਆ। ਉਹਨੇ ਮੇਰੇ ਵਸਤਰ ਵੇਖ ਕੇ ਕਿਹਾ ਭਾਈ ਸਾਹਿਬ ਦਸ ਪੰਦਰਾਂ ਮਿੰਟ ਲਾਓਗੇ? ਕਹਿੰਦਾ ਆਉਂਦਾ ਤੇ ਮੈਨੂੰ ਕੁਝ ਨਹੀਂ ਸੀ, ਪਰ ਜੋ ਮਾੜਾ ਮੋਟਾ ਉੱਥੇ ਸੇਵਾ ਕਰਨ ਕਰਕੇ ਸੁਣਿਆ ਸਿੱਖਿਆ ਸੀ, ਤੇ ਕਹਿੰਦਾ ਮੈਂ ਦਸ ਪੰਦਰਾਂ ਮਿੰਟ ਵਾਸਤੇ ਸਟੇਜ ਤੇ ਬਹਿ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਾਖੀ ਯਾਦ ਸੀ, ਸੁਣਾ ਦਿੱਤੀ। ਉਹਨਾਂ ਪੰਦਰਾਂ ਮਿੰਟਾਂ ਵਿੱਚ ਘੱਟੋ ਘੱਟ ਅੱਠ ਨੌ ਸੌ ਰੁਪਈਆ ਸੰਗਤ ਨੇ ਉਹਨੂੰ ਭੇਂਟ ਦੇ ਦਿੱਤੀ।
ਤਾਂ ਜਦੋਂ ਉਹ ਮਾਇਆ ਬਣੀ, ਕਹਿੰਦਾ ਉਦੋਂ ਮੇਰੇ ਮਨ ਵਿੱਚ ਆਇਆ, ਵਾਹ ਸੱਚੇ ਪਾਤਸ਼ਾਹ, ਆਪਣੇ ਸੇਵਕਾਂ ਦੀ ਸੇਵਾ ਤੂੰ ਕਦੇ ਕੈਂਸਲ ਨਹੀਂ ਕਰਦਾ। ਭਾਵੇਂ ਪਰਸ ਮੇਰਾ ਉੱਥੇ ਰਹਿ ਗਿਆ, ਸੇਵਾ ਹਰ ਸਾਲ ਕਰੀਦੀ ਹੈ, ਸੇਵਾ ਰਹਿ ਗਈ, ਪਰ ਇਸ ਸਾਲ ਤੂੰ ਸੇਵਾ ਲਈ ਹੈ, ਆਹ ਜਿਹੜੀ ਮਾਇਆ ਬਣਾ ਦਿੱਤੀ, ਹੁਣ ਮੈਂ ਸੇਵਾ ਵਿੱਚ ਪਾ ਜਾਣੀ। ਤਾਂ ਉਹ ਜਿੰਨੀ ਮਾਇਆ ਬਣੀ ਅੱਠ ਨੌ ਸੌ ਰੁਪਈਆ। ਉਹ ਕਹਿੰਦਾ ਜੀ ਮੈਂ ਇਹ ਜਾਣ ਕੇ ਵੀ ਦਸਵੰਧ ਵੀ ਤੇ ਲਿਆਉਣਾ ਹੀ ਸੀ ਸੇਵਾ ਵਿੱਚ ਕੋਈ, ਤੇ ਉਹ ਮਾਇਆ ਉੱਥੇ ਪਾ ਕੇ ਅਰਦਾਸ ਕਰ ਦਿੱਤੀ, ਮਹਾਰਾਜ ਆਹੀ ਸੇਵਾ ਤੁਸੀਂ ਆਪ ਕਰਵਾ ਲਈ, ਆਪਣੀ ਸੇਵਾ ਪ੍ਰਵਾਨ ਕਰੋ। ਤਾਂ ਕਹਿੰਦਾ ਬਚਦੇ ਹੋਏ ਸੱਤਰ ਅੱਸੀ ਰੁਪਈਆਂ ਨਾਲ ਜਿਹੜਾ ਉਹਦੇ ਡੇਢ ਸੌ ਚੋਂ ਕਿਰਾਇਆ ਸੀ, ਵਾਪਸ ਅੰਮ੍ਰਿਤਸਰ ਆ ਗਿਆ। ਜਦੋਂ ਅੰਮ੍ਰਿਤਸਰ ਸਾਹਿਬ ਉਤਰਿਆ ਤਾਂ ਕਹਿੰਦਾ ਸ਼ਾਮ ਨੂੰ ਮੇਰੀ ਫਿਰ ਰਹਿਰਾਸ ਸਾਹਿਬ ਦੀ ਡਿਊਟੀ ਸੀ ਉੱਥੇ, ਤਾਂ ਮੈਂ ਫਿਰ ਮਹਾਰਾਜ ਦੇ ਸਥਾਨ ਤੇ ਜਾਣਾ ਸੀ। ਜਿਵੇਂ ਆਟੋ ਲੈ ਕੇ ਦੂਜੇ ਪਾਸਿਓਂ ਪਾਰ ਕੀਤਾ, ਇਧਰੋਂ ਗੱਡੀਆਂ ਲੰਘ ਰਹੀਆਂ ਸੀ, ਥੋੜਾ ਰੁਕ ਗਿਆ ਮੈਂ। ਤਾਂ ਇੱਕ ਗੱਡੀ ਵਾਲੇ ਸੱਜਣ ਉਹ ਕੋਲੋਂ ਲੰਘ ਗਏ, ਮੈਂ ਵੀ ਧਿਆਨ ਨਾ ਦਿੱਤਾ, ਸੜਕ ਪਾਰ ਕਰ ਗਿਆ। ਉਹ ਬੰਦੇ ਫਿਰ ਗੱਡੀ ਕਿਤੇ ਮੋੜ ਕੇ ਲਿਆਏ, ਪਤਾ ਕਰਦਿਆਂ ਕਰਾਉਂਦਿਆਂ ਅੱਧੇ ਘੰਟੇ ਵਿੱਚੋਂ ਮਗਰ ਆ ਗਏ। ਕਹਿੰਦਾ ਉਹ ਸੱਜਣ ਇਸੇ ਮਹਾਨਗਰ ਤੁਹਾਡੇ ਸ਼ਹਿਰ ਲੁਧਿਆਣੇ ਤੋਂ ਗਏ ਸੀ। ਉਹ ਸੱਜਣਾ ਨੇ ਜਾ ਕੇ ਮਿਲੇ ਤੇ ਉਹਨਾਂ ਨੇ ਉੱਥੇ ਬਾਹਰ ਹੀ ਨਿਸ਼ਾਨ ਸਾਹਿਬ ਦੇ ਕੋਲ ਬੜੇ ਅਦਬ ਸਤਿਕਾਰ ਨਾਲ ਦੋਵੇਂ ਹੱਥ ਜੋੜ ਕੇ ਉਹ ਭਾਈ ਸਾਹਿਬ ਨੂੰ ਫਤਿਹ ਬੁਲਾਈ ਤੇ ਜੇਬ ਵਿੱਚੋਂ ਇਸ ਤਰ੍ਹਾਂ ਪੰਜ ਹਜ਼ਾਰ ਰੁਪਈਆ ਕੱਢ ਕੇ ਹਜ਼ਾਰ ਹਜ਼ਾਰ ਦੇ ਪਕੜਾ ਦਿੱਤੇ, ਲਓ ਭਾਈ ਸਾਹਿਬ ਤੁਹਾਨੂੰ ਦੇਣੇ ਸੀ। ਕਹਿੰਦਾ ਮੈਂ ਇੱਕਦਮ ਉਹ ਪੈਸੇ ਸੁੱਟ ਦਿੱਤੇ। ਮੈਂ ਕਿਹਾ ਵੀ ਤੁਹਾਨੂੰ ਪਤਾ ਮੈਂ ਡਿਊਟੀ ਤੇ ਹਾਂ, ਤੁਸੀਂ ਮੈਨੂੰ ਫਸਾਉਣਾ ਚਾਹੁੰਦੇ ਹੋ, ਕੌਣ ਹੋ ਤੁਸੀਂ, ਮੈਂ ਤੁਹਾਨੂੰ ਜਾਣਦਾ ਨਹੀਂ, ਪੈਸੇ ਕਾਹਦੇ ਦਿੰਦੇ ਹੋ? ਉਹ ਨਾ ਪੈਸੇ ਚੁੱਕੇ ਥੱਲਿਓਂ, ਕਹਿੰਦੇ ਭਾਈ ਸਾਹਿਬ ਫਸਾਉਣਾ ਨਹੀਂ ਚਾਹੁੰਦੇ, ਅਸੀਂ ਤਾਂ ਲੁਧਿਆਣੇ ਤੋਂ ਆਏ ਹਾਂ ਤੇ ਅਸੀਂ ਪਿਛਲੇ ਸਾਲ ਅਰਦਾਸ ਕਰਾ ਕੇ ਗਏ ਸੀ, ਮਹਾਰਾਜ ਨੇ ਕਿਰਪਾ ਨਜ਼ਰ ਕੀਤੀ, ਉਦੋਂ ਦਾ ਮਨ 'ਚ ਧਾਰਿਆ ਹੋਇਆ ਕਿ ਇੱਕ ਵੱਖਰੀ ਸੇਵਾ ਜਿਹੜੀ ਹੈ ਉਹ ਗੁਰੂ ਘਰ ਦੇ ਉਸ ਅਰਦਾਸੀਏ ਨੂੰ ਦੇਣੀ ਹੈ। ਇੱਕ ਵੱਖਰੀ ਸੇਵਾ ਸੀ, ਪੰਜ ਹਜ਼ਾਰ ਉਦੋਂ ਦਾ ਰੱਖਿਆ ਹੋਇਆ ਕਿ ਇਕਵੰਜਾ ਸੌ ਜਦੋਂ ਵੀ ਅੰਮ੍ਰਿਤਸਰ ਗਏ ਉਹ ਭਾਈ ਸਾਹਿਬ ਨੂੰ ਦੇਣਾ ਹੈ, ਬਾਕੀ ਅਸੀਂ ਸੇਵਾ ਕਰ ਦਿੱਤੀ ਹੈ ਜੋ ਕਰਨੀ ਸੀ, ਆ ਤੁਹਾਡੇ ਵਾਸਤੇ ਰੱਖੇ ਹੋਏ ਨੇ। ਤਾਂ ਕਹਿੰਦਾ ਉਹ ਪੰਜ ਹਜ਼ਾਰ ਫੜਾਉਣ, ਮੈਂ ਫੜਾਂ ਨਾ, ਤੇ ਉਹ ਬੰਦੇ ਬੜੇ ਨਿਰਾਸ਼ ਹੋਏ, ਉਹਨੀ ਅੱਖਾਂ ਭਰ ਲਈਆਂ। ਕਹਿੰਦੇ ਭਾਈ ਸਾਹਿਬ ਏਦਾਂ ਸਾਡਾ ਦਿਲ ਟੁੱਟ ਜਾਏਗਾ, ਅਸੀਂ ਲੁਧਿਆਣਿਓਂ ਆਏ ਹਾਂ, ਇਹ ਸੇਵਾ ਤੁਹਾਨੂੰ ਦੇਣੀ ਹੈ। ਕਹਿੰਦਾ ਜੀ ਉਹ ਫਿਰ ਮੈਨੂੰ ਪੰਜ ਹਜ਼ਾਰ ਰੁਪਈਆ ਦੇ ਕੇ ਗਏ ਤੇ ਮੈਂ ਅੰਦਰ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ। ਪਾਤਸ਼ਾਹ ਆਪੇ ਹੀ ਤੁਸੀਂ ਸੇਵਾ ਲੈ ਲੈਂਦੇ ਹੋ, ਫਿਰ ਜਿਹੜਾ ਕੋਈ ਪੰਜ ਸੱਤ ਸੌ ਤੁਸੀਂ ਉੱਥੇ ਸੰਗਤ ਦੀ ਸੇਵਾ ਦਿੱਤੀ, ਜਦੋਂ ਉਹ ਮੈਂ ਤੁਹਾਡੇ ਚਰਨਾਂ 'ਚ ਰੱਖਿਆ, ਤੁਸੀਂ ਉਹਨੂੰ ਚੌਗਣਾ ਕਰਕੇ ਮੋੜ ਦਿੰਦੇ ਹੋ।